ਵਾਹ, ਕਿਆ ਨਜ਼ਾਰਾ ਹੈ! ਆਹ ਦੇਖੋ ਤੜਕੇ ਤੜਕੇ ਦਾ ਨਜ਼ਾਰਾ। ਬਹੁਤ ਸੈਕਟਰ ਬਣਨੇ ਹਜੇ, ਸਾਰੇ ਆਸੇ-ਪਾਸੇ ਲੈ ਲਏ ਇਹਨਾਂ ਨੇ ਮਾਰ ਵਾਲਿਆਂ ਨੇ, ਤੇ ਇੱਕ ਮੈਨੂੰ ਲੱਗਦਾ ਹੋਰ ਹੈ। ਆਹ ਦੇਖੋ ਕਿੱਡਾ ਸੋਹਣਾ ਦਰਖਤ ਹੈ, ਮੈਨੂੰ ਬਹੁਤ ਸੋਹਣਾ ਲੱਗਦਾ ਹੈ। ਆਹ ਵੈਰਾਈਟੀ ਦਾ ਕੀ ਨਾਮ ਹੈ ਜੀ?
ਜਗਰਿੰਡੇ ਦਾ, ਜਗਰਿੰਡੇ ਦਾ।
ਜਗਜਿੰਡਾ, ਜਗਲਿੰਡਾ, ਇਹ ਕਿਹੜਾ ਨਾਮ?
ਜਗਰਿੰਡਾ।
ਸ਼ਾਇਦ ਜਿਹੜਾ ਮੈਂ ਆਪਦੀ ਅੱਖ ਨਾਲ ਦੇਖ ਰਿਹਾ ਕੈਮਰੇ 'ਚ ਨਾ ਦਿਖਾ ਸਕਾਂ ਉਵੇਂ। ਕਿੰਨੇ ਸੋਹਣੇ ਲੱਗਦੇ ਆ। ਇਹ ਮੈਂ ਵੇਖੀਆਂ ਸੀ ਲੰਡਨ ਦੇ ਵਿੱਚ ਲੋਕ ਜਦੋਂ ਘਰ ਬਣਾਉਂਦੇ ਉੱਥੇ। ਵਾਹ, ਪੂਰਾ ਨਜ਼ਾਰਾ ਹੈ। ਜਿਵੇਂ ਆਪਾਂ ਇੱਥੇ ਕੋਈ ਘਰ ਪਾਉਣ ਲੱਗਦੇ ਹਾਂ ਦੋਸਤੋ, ਉਹ ਨਾ ਜਿਹੜੇ ਇਮਾਰ ਵਾਲੇ ਪਹਿਲੇ 50,000 ਰੁਪਏ ਭਰਾ ਲੈਂਦੇ ਬੰਦੇ ਤੋਂ। ਤੇ ਜਿਹੜਾ ਇੱਥੋਂ ਵਾਲਾ ਗੋਲਫ ਗਰਾਊਂਡ ਆ ਬਹੁਤ ਵੱਡਾ ਹੈ। ਆ ਗਏ ਦੋਸਤੋ ਛੋਟੇ ਪਾਰਕ। ਤੇ ਬਾਕੀ ਦੋਸਤੋ ਜੇ ਕਿਸੇ ਨੂੰ ਬੀਜ ਚਾਹੀਦਾ ਨਾ ਕਿਸੇ ਬੂਟੇ ਦਾ, ਮੈਨੂੰ ਮੈਸੇਜ ਕਰ ਦਿਓ। ਸਮਾਈਲ ਵੇਖੋ ਗਿੱਲ ਦੀ, ਐ ਗਿੱਲ ਦੀ ਸਮਾਈਲ, ਸ਼ਰਮਾ ਗਿਆ। ਕਿਆ ਫਿਲਮੀ ਸੀਨ ਹੈ।
ਮੈਂ ਤਾਂ ਖੋਲਿਆ ਬਾ ਸ਼ਾਮ ਨੂੰ ਪਊਆ ਲਾ ਲਈਦਾ, ਮੈਂ ਖੋਲ ਲਈਦਾ।
ਅੱਛਾ, ਮੈਂ ਕਿਹਾ ਬਈ ਇਹਦਾ ਤੈਨੂੰ ਦਿਲ ਟੁੱਟਿਆ ਕਿਉਂ ਗਿੱਲਾ, ਦੱਸ ਫਿਰ।
ਇਹਦੇ ਹੱਡ ਟੁੱਟੇ ਸੀ, ਇਹ ਐਕਸੀਡੈਂਟ ਹੋਇਆ ਨਾ।
ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਮੈਂ ਫਿਰਦਾ ਜੀ ਇਸ ਟਾਈਮ ਤੜਕੇ ਤੜਕੇ ਪਾਰਕ ਦੇ ਵਿੱਚ। ਕੋਇਲ ਬੋਲੀ ਜਾਂਦੀ ਹੈ, ਆਹ ਬੈਠੀਆਂ ਮੈਨੂੰ ਲੱਗਦਾ। ਵਾਹ, ਕਿਆ ਨਜ਼ਾਰਾ ਹੈ। ਮੌਸਮ ਹੈਗਾ ਜੀ ਅੱਜ ਠੰਡਾ ਤੇ ਤੜਕੇ ਦਾ ਪੈ ਰਿਹਾ ਮੀਂਹ। ਆਹ ਦੇਖੋ ਤੜਕੇ ਤੜਕੇ ਦਾ ਨਜ਼ਾਰਾ। ਵਾਹ, ਪੰਛੀਆਂ ਦੀ ਆਵਾਜ਼ ਬੜੀ ਵਧੀਆ ਲੱਗਦੀ ਹੈ ਇਸ ਵੇਲੇ। ਆਵੇ ਆਸੇ ਪਾਸੇ ਹਰਿਆਲੀ, ਵਧੀਆ ਮੌਸਮ, ਸ਼ਾਂਤੀ, ਕਿੰਨੇ ਸੋਹਣੇ ਸੋਹਣੇ ਦਰਖਤ ਹੈ। ਵੱਡੀਆਂ ਵੱਡੀਆਂ ਕੋਠੀਆਂ, ਨਾਲੇ ਕਸਰਤ ਕਰਨ ਨੂੰ ਜਿੰਮ ਜੀ ਬਣਾਈ ਵੀ ਇਹਨਾਂ ਨੇ। ਆਹ ਦੇਖੋ ਕਿੰਨੇ ਸੋਹਣੇ ਲੱਗਦੇ ਆ। ਮੇਨਟੇਨੈਂਸ ਬਹੁਤ ਵਧੀਆ ਪਾਰਕ ਦੀ, ਜਿੰਨੇ ਪਾਰਕਾਂ ਨੇ ਇੱਥੇ ਬਹੁਤ ਸੋਹਣੇ ਬਣੇ ਹੋਏ ਆ। ਆਹ ਦੇਖੋ, ਆਹ ਬੱਲਾਂ ਕਿੰਨੀਆਂ ਸੋਹਣੀਆਂ ਚੜਾਈਆਂ। ਹਵਾ ਬਹੁਤ ਤੇਜ਼ ਚੱਲ ਰਹੀ ਹੈ ਇੱਥੇ। ਆਹ ਵੇ, ਠੰਡ ਹੋ ਗਈ ਹੈ। ਆ ਗਏ ਜੀ ਗੁਲਾਬ।
walk ਕਰਨ ਨੂੰ ਬਹੁਤ ਵਧੀਆ ਤੜਕੇ ਤੜਕੇ। ਤੇ ਬਾਕੀ ਜਿਹੜੇ ਮੈਨੂੰ ਸਭ ਤੋਂ ਸੋਹਣੇ ਦਰਖਤ ਲੱਗੇ ਤੁਹਾਨੂੰ ਉਹ ਵੀ ਦਿਖਾਉਣੇ ਆ। ਆਹ ਦੇਖੋ ਕਿੱਡੇ ਵਧੀਆ, ਇਹ ਲੀਲੀ ਹੈ, ਥੋੜੀ ਹੋਰ ਰੰਗ ਦੀ ਹੈ ਇਹ, ਆਪਣੇ ਤਾਂ ਹੁੰਦੀ ਲਾਲ ਜੀ, ਇੱਥੇ ਗੁਲਾਬੀ ਜੀ ਹੈ। ਤੇ ਇਹਨੂੰ ਵੀ ਪੂਰਾ ਵਧੀਆ ਆਪਣੇ ਜਿਵੇਂ ਖਿਲਾਰ ਦਿੰਦੇ ਆਪਾਂ, ਇੱਥੇ ਪੂਰੀ ਵਧੀਆ ਬਣਾਈ ਵੀ ਇਹਨਾਂ ਨੇ, ਜਾਂ ਤਾਂ ਬੰਨੀ ਬੁੰਨੀ ਹੋਣੀ ਹੈ ਜਾਂ ਫਿਰ ਵੈਰਾਈਟੀ ਹੋਰ ਹੋਣੀ ਹੈ। ਇਹ ਮੈਨੂੰ ਵਧੀਆ ਲੱਗਦਾ ਦਰਖਤ, ਉਹ ਤੁਹਾਨੂੰ ਦਿਖਾਉਣਾ ਮੈਂ, ਉਹ ਲੀਲੇ ਜੇ ਫੁੱਲਾਂ ਵਾਲੇ ਜਿਹੜੇ ਬਹੁਤ ਸੋਹਣੇ ਆ। ਬਾਕੀ ਅੰਬ ਉਂਬ ਤਾਂ ਇੱਥੇ ਆਮ ਹੀ ਹੈ, ਬਹੁਤ ਸੈਕਟਰ ਬਣਨੇ ਹਜੇ, ਸਾਰੇ ਆਸੇ ਪਾਸੇ ਲੈ ਲਏ ਇਹਨਾਂ ਨੇ ਮਾਰ ਵਾਲਿਆਂ ਨੇ। ਤੇ ਇੱਕ ਮੈਨੂੰ ਲੱਗਦਾ ਹੋਰ MGM, ਪਤਾ ਨਹੀਂ ਕੀ ਨਾਂ ਉਹਦਾ, ਉਹਦਾ ਤੇ ਰੌਲਾ ਚੱਲੀ ਜਾਂਦਾ ਮਾਰ ਵਾਲਿਆਂ ਨਾਲ, ਕੇਸ ਕਰ ਰੱਖਿਆ ਮਾਰ ਵਾਲਿਆਂ ਨੇ ਉੱਤੇ। ਬਾਕੀ ਵੇਖੋ ਵੱਡੇ ਘਰਾਂ ਦੀਆਂ ਵੱਡੀਆਂ ਮਿਰਚਾਂ, ਉਹ ਗੱਲ ਆ। ਆਹ ਦੇਖੋ ਕਿੱਡਾ ਸੋਹਣਾ ਦਰਖਤ ਹੈ, ਮੈਨੂੰ ਬਹੁਤ ਸੋਹਣਾ ਲੱਗਦਾ ਹੈ। ਥੱਲੇ ਨਾ ਰੋਡ ਵੀ ਲੀਲੀ ਲੀਲੀ ਹੋ ਜਾਂਦੀ ਹੈ ਜਿੱਥੇ ਲੱਗਿਆ ਹੁੰਦਾ ਹੈ। ਪਾਣੀ ਪੂਣੀ ਪੂਰਾ ਚੱਲ ਰਿਹਾ ਪਾਰਕ 'ਚ, ਡਸਟਬਿਨ ਵੀ ਲਾਏ ਹੋਏ ਆ ਤੇ ਸਾਹਮਣੇ ਪਹਾੜੀ ਦਰਖਤ ਵੀ ਲਾ ਰੱਖਿਆ ਕਿਸੇ ਨੇ। ਕਿੱਡੀ ਸੋਹਣੀ ਕੋਠੀ ਹੈ। ਆਹ ਦੇਖੋ, ਆਹ ਵੈਰਾਈਟੀ ਦਾ ਕੀ ਨਾਮ ਹੈ ਜੀ ਐਸ ਦਾ ਜੀ? ਆਹ ਵਾਲੇ ਜੀ ਜਿਹੜਾ ਫੁੱਲ ਲੱਗੇ ਹੋਏ ਆ। ਹਾਂਜੀ, ਜਗਜਿੰਡਾ, ਜਗਲਿੰਡਾ, ਇਹ ਕਿਹੜਾ ਨਾਂ? ਪਾਰਕ ਤੁਸੀਂ ਸਾਹਮਣੇ ਹੋ? ਦੇਖ ਲਓ ਦੋਸਤੋ ਕਿਹੋ ਜਿਹਾ ਨਾਂ, ਪਰ ਸੋਹਣਾ ਹੈ। ਉਹਦਾ ਬੀਜ ਵੀ ਲੱਗੇ ਹੋਏ, ਲੈ ਕੇ ਆਉਣ ਵਾਲੇ ਆ, ਲੈ ਕੇ ਚੱਲਾਂਗੇ। ਕੀ ਪਤਾ ਬੜੇ ਪਿੰਡ ਵੀ ਉੱਗਰ ਆਉਣ। ਆਹ ਇਹਦੇ ਬੀਜ ਹੈ ਤੇ ਥੱਲੇ ਵੇਖੋ ਤੁਸੀਂ ਨਜ਼ਾਰਾ। ਸ਼ਾਇਦ ਜਿਹੜਾ ਮੈਂ ਆਪਦੀ ਅੱਖ ਨਾਲ ਦੇਖ ਰਿਹਾ ਕੈਮਰੇ 'ਚ ਨਾ ਦਿਖਾ ਸਕਾਂ ਉਵੇਂ, ਪਰ ਨਜ਼ਾਰਾ ਬਹੁਤ ਹੈ। ਸਾਰੀ ਰੋਡ ਤੇ ਲੱਗੇ ਹੋਏ ਇੱਥੇ। ਆਹ ਦੇਖੋ ਕਿੰਨੇ ਸੋਹਣੇ ਲੱਗਦੇ ਆ, ਜਿਵੇਂ ਕੈਨੇਡਾ 'ਚ ਨਹੀਂ ਹੁੰਦੇ ਦੂਜੇ ਪੱਤੇ ਜੇ, ਇੱਥੇ ਹੀ ਉਵੇਂ ਲੱਗਦੇ ਆ। ਆਹ ਦੇਖੋ, ਆਹ ਦੇਖੋ। ਬਾਕੀ ਹਵਾ ਨਾਲ ਆਵਾਜ਼ ਸ਼ਾਇਦ ਨਾ ਸਹੀ ਆਵੇ, ਉਹਦੇ ਲਈ ਮਾਫੀ। ਬਾਕੀ ਇੱਥੇ ਪਾਣੀ ਪੀਣ ਵਾਸਤੇ ਵੀ ਲੱਗਿਆ ਹੋਇਆ ਕੈਂਪਰ ਆਰ ਵਾਲਾ, ਸਾਰੀ ਰੋਡ ਤੇ ਹੈ। ਹੈ ਨਾ ਵਧੀਆ ਲੱਗਦਾ ਨਾ ਜੀ ਪੂਰਾ। ਇੱਧਰ ਵੀ ਐਂ ਲੱਗੇ ਹੋਏ ਆ। ਤੇ ਇੱਟਾਂ ਦੇਖੋ ਕਿਹੋ ਜਿਹੀਆਂ। ਇਹ ਮੈਂ ਵੇਖੀਆਂ ਸੀ ਲੰਡਨ ਦੇ ਵਿੱਚ ਲੋਕ ਜਦੋਂ ਘਰ ਬਣਾਉਂਦੇ ਉੱਥੇ, ਤੇ ਪਤਾ ਨਹੀਂ ਕੀ ਸਿਸਟਮ ਹੈ ਇਹਦਾ। ਜੇ ਕੋਈ ਨੇੜੇ ਕੋਈ ਕਿਸੇ ਦੇ ਘਰ ਚੱਲਾਂਗੇ ਤਾਂ ਦਿਖਾਵਾਂਗੇ। ਨਵੀਆਂ ਨਵੀਆਂ ਚੀਜ਼ਾਂ ਆ ਰਹੀਆਂ ਰੋਜ਼ ਰੋਜ਼।
ਹੁਣ ਕਰਾਂ ਕੋਈ ਕੰਮ ਕਾਰ, ਪਹਿਲਾਂ ਛਕਦੇ ਹਾਂ ਜਾ ਕੇ ਪ੍ਰਸ਼ਾਦੇ, ਫਿਰ ਵੇਹਨੇ ਅੱਜ ਕੀ ਪਲਾਨ ਹੈ। ਉਹ ਜਾਂਦੇ ਘੁੱਗੀਆਂ ਦਾ ਜੋੜਾ। ਆਵੇ ਆਪਣੇ ਤਾਂ ਨਾ ਚਿੜੀਆਂ ਤੇ ਨਾ ਕਾਂ, ਇੱਥੇ ਤਾਂ ਬਥੇਰਾ ਕੁਛ ਹੈ। ਆਹ ਸੁਣਦੀਆਂ ਨਾ ਆਵਾਜ਼ਾਂ। ਬਾਕੀ ਸਾਰਾ ਸੈਕਟਰ ਹਜੇ ਹੋਈ ਜਾਂਦਾ ਡਿਵੈਲਪ, ਤੇ ਕੁਛ ਕੁ ਪਲਾਟ ਵਿਕ ਗਏ, ਕੁਛ ਕੁ ਵਿਕੀ ਜਾਂਦੇ ਆ। ਜਿਵੇਂ 109 ਸੈਕਟਰ ਦੇ ਵਿੱਚ ਦੋ ਮਤਲਬ ਇਹਨਾਂ ਨੇ ਥਾਂ ਭਾਗਾਂ 'ਚ ਵੰਡਿਆ ਹੋਇਆ। ਇੱਕ ਤਾਂ ਹੈਗਾ AG sector, ਇੱਕ ਹੈਗਾ AP sector. ਤੇ ਜਿਹੜਾ AG sector ਉਹ ਤਾਂ ਸਾਰਾ ਡਿਵੈਲਪ ਹੋ ਗਿਆ, AP ਥੋੜ੍ਹਾ ਘੱਟ ਆ, ਉਹ ਵੀ ਹੋ ਜਾਊਗਾ। ਟਟੀਰੀ ਫਿਰਦੀ ਹੈ, ਪਰ ਆਏਂ ਆ ਵੀ ਟ੍ਰੇਨਾਂ ਜ਼ਰੂਰ ਆਉਂਦੀਆਂ ਮਿੰਟ ਮਿੰਟ ਬਾਅਦ, ਬੱਸਾਂ ਵਾਲਾ ਕੰਮ ਹੀ ਹੈ। ਸੁਣਦੀ ਆਵਾਜ਼ ਟ੍ਰੇਨਾਂ? ਆਹ ਵੇਖੋ ਕਿੱਡੀ ਵਧੀਆ ਬੈਠੀ ਘੁੱਗੀ, ਵਾਹ। ਜਿਹੜਾ ਮੈਂ ਆਪਦੀ ਅੱਖਾਂ ਨਾਲ ਨਜ਼ਾਰਾ ਵੇਖ ਰਿਹਾ ਨਾ, ਤੁਹਾਨੂੰ ਕੈਮਰੇ ਅੱਗੇ ਨਹੀਂ ਦੱਸ ਸਕਦਾ, ਪੂਰਾ ਨਜ਼ਾਰਾ ਹੈ। ਆ ਵੇ ਬਚ ਕੇ। ਚਲੋ ਹੁਣ ਚੱਲਦੇ ਆਂ ਘਰਾਂ ਨੂੰ। ਆਹ ਦੇਖੋ ਦੋਸਤੋ, ਤੁਹਾਨੂੰ ਦਿਖਾਉਣਾ ਬਾਹਰ ਜਾ ਕੇ ਮੈਂ। ਆਹ ਵੇ ਪੰਛੀ ਤਾਂ ਇੱਥੇ ਆਮ ਹੀ ਬੈਠੇ ਆ ਵਾਧੂ, ਪੂਰਾ ਸਾਫ ਸੁਥਰਾ ਹੈ। ਆ ਸਾਰੇ ਸਾਹਮਣੇ ਜਿਹੜੇ ਵਿਹਲੇ ਪਏ ਆ ਵੀ ਕਿਸੇ ਦੇ ਪਲਾਟ ਆ, ਹੌਲੀ ਹੌਲੀ ਇੱਥੇ ਵੀ ਘਰ ਬਣ ਜਾਣਗੇ। ਵੈਸੇ ਕੰਮ ਇੱਥੇ ਬਹੁਤ ਥਾਵਾਂ ਚੱਲੀ ਜਾਂਦਾ। ਆ ਵੀ ਇੱਟਾਂ ਇੱਟਾਂ ਪਈਆਂ ਹਰੇਕ ਦੇ ਬਾਹਰ 'ਚ, ਹਰੇਕ ਥਾਂ ਮਤਲਬ ਘਰ ਬਣੀ ਜਾਂਦੇ ਆ। ਆਹ ਦੇਖੋ ਉਧਰ ਵੀ ਮਿਸਤਰੀ ਲੱਗੇ ਪਏ ਆ, ਤੇ ਰੋਡਾਂ ਬਹੁਤ ਚੌੜੀਆਂ, ਨਜ਼ਾਰੇਦਾਰ ਹੈ। ਆ ਵੇ ਆ ਹੁਣ ਕਿਸੇ ਦਾ ਪਲਾਟ ਹੋਣਾ। ਬਾਕੀ ਜਦੋਂ ਆਪਾਂ ਕੋਈ ਕੰਮ ਇੱਥੇ ਸ਼ੁਰੂ ਕਰਦੇ ਆ, ਘਰ ਪਾਉਣ ਲੱਗਦੇ ਆ, ਜਿਵੇਂ ਆਹ ਦੇਖੋ ਇਹ ਜੀ 150, ਇਹ ਜਿਹਦਾ ਪਲਾਟ ਹੈ ਉਹਦਾ ਨੰਬਰ ਹੈ। ਜਿਵੇਂ ਆਪਾਂ ਇੱਥੇ ਕੋਈ ਘਰ ਪਾਉਣ ਲੱਗਦੇ ਆ ਦੋਸਤੋ, ਉਹ ਨਾ ਜਿਹੜੇ ਇਮਾਰ ਵਾਲੇ ਪਹਿਲੇ 50,000 ਰੁਪਏ ਭਰਾ ਲੈਂਦੇ ਬੰਦੇ ਤੋਂ, ਵੀ ਕੱਲ੍ਹ ਨੂੰ ਕੋਈ ਸਾਡੀ ਤਾਰ ਤੋੜ ਦੂਗਾ ਜਾਂ ਪਾਈਪ ਪੂਪ ਟੁੱਟ ਗਈ ਵੀ ਅਸੀਂ ਇਹ 'ਚ ਪੈਸੇ ਕੱਟ ਲਈਏ, ਤੇ ਜੇ ਕੋਈ ਨਹੀਂ ਕੋਈ ਨੁਕਸਾਨ ਹੁੰਦਾ ਫਿਰ ਮੋੜ ਵੀ ਦਿੰਦੇ ਆ। ਐਂ ਚੱਲਦਾ ਕੰਮ ਇਹਨਾਂ ਦਾ। ਤੇ ਜਿਹੜਾ ਇੱਥੋਂ ਵਾਲਾ ਗੋਲਫ ਗਰਾਊਂਡ ਆ ਬਹੁਤ ਵੱਡਾ ਹੈ, ਮਤਲਬ ਜਦੋਂ ਸੈਕਟਰ ਸ਼ੁਰੂ ਹੁੰਦਾ ਨਾ ਤੇ ਐਂਡ ਤਾਈਂ ਜਿੱਥੇ ਖਤਮ ਹੁੰਦਾ ਉੱਥੇ ਤਾਈਂ ਆ ਗਿਆ। ਇਹਦੇ ਵਿੱਚ ਜਾ ਕੇ ਇੱਧਰ ਬਣਾਉਂਗਾ video ਮੈਂ।
ਸਾਰਾ ਗੋਲਫ ਗਰਾਊਂਡ ਆ। ਆਪਾਂ ਅਕਸਰ ਹੀ ਫਿਲਮਾਂ 'ਚ ਵੇਖਦੇ ਆ, ਜਾਂ ਤਾਂ ਗੋਲਫ ਖੇਡਣ ਆਉਂਦੇ ਹੁੰਦੇ ਲੋਕ ਚੌਪਰ ਤੇ, ਹੈਲੀਕਾਪਟਰ ਜੇ ਤੇ, ਤੇ ਜਾਂ ਆਉਂਦੇ ਹੁੰਦੇ ਰੋਲਸ ਰੋਏ ਤੇ। ਉਹੀ ਗਰਾਊਂਡ ਹੈ ਆ। ਕੀ ਲੈ ਕੇ ਟਿੱਕਾਂ ਹੀ ਬੜੀਆਂ ਮਹਿੰਗੀਆਂ ਉਹ। ਮੈਂ ਦੇਖਿਆ ਸੀ ਡਿਕੈਥਲਨ ਸ਼ੋਰੂਮ ਇੱਥੇ, ਜਿੱਥੇ ਸਪੋਰਟਸ ਦਾ ਸਮਾਨ ਮਿਲਦਾ, ਬੜੀਆਂ ਮਹਿੰਗੀਆਂ। ਆਹ ਦੇਖੋ ਦੋਸਤੋ, ਮੈਂ ਤੁਹਾਨੂੰ ਦੂਜੀ ਦਿਖਾਈ ਸੀ ਲੀਲੀ, ਤੇ ਇੱਕ ਲੀਲੀ ਆਹ ਦੇਖੋ ਜਿਹੜੀ ਆਪਣੀ ਹੁੰਦੀ ਹੈ, ਇਹ ਉਹੀ ਰੰਗ ਲਾਲ ਜਿਹਾ, ਉਹ ਵੈਰਾਈਟੀ ਦਾ ਹੀ ਫਰਕ ਸੀਗਾ। ਇਹ ਪੂਰੀ ਲਾ ਰੱਖੀ ਇਹਨਾਂ ਨੇ ਰੋਡ ਦੇ ਉੱਤੇ, ਸੋਹਣੀ ਲੱਗਦੀ ਹੈ। ਆ ਗਏ ਦੋਸਤੋ ਛੋਟੇ ਪਾਰਕ ਜਿਹੜੇ ਮਤਲਬ ਆਮ ਹੀ ਬਹੁਤ ਬਣੇ ਹੋਏ ਇੱਥੇ। ਉਹ ਜਵਾਕਾਂ ਦੇ ਝੂਟੇ ਲੈਣ ਨੂੰ ਬਣਾਏ ਹੋਏ ਹਾਥੀ ਜਾਂ ਤੇ ਘੋੜਾ ਜਿਹਾ, ਤੇ ਇਹ ਵੀ ਪੂਰੇ ਵਧੀਆ ਤਿਆਰ ਕਰੇ ਹੋਏ ਆ। ਆਹ ਵੀ ਕੰਮ ਇੱਥੇ ਵੀ ਚੱਲੀ ਜਾਂਦਾ, ਕੰਮ ਬਹੁਤ ਚੱਲਦਾ। ਤੇ ਸਾਹਮਣੇ ਫਿਰ ਉਹੀ ਉੱਥੇ ਇਸ ਸਾਈਡ ਹੈਗਾ ਉਹੀ ਗੋਲਫ ਗਰਾਊਂਡ, ਇਹ ਸਾਰਾ ਗਮਾਡਾ ਦੇ ਅੰਡਰ ਹੈ। ਆਹ ਦੇਖੋ ਕਿੱਡੇ ਸੋਹਣੇ ਆ। ਆਹ ਵੇ ਪੂਰੀਆਂ ਖੁੱਲੀਆਂ ਰੋਡਾਂ। ਤੇ ਬਾਕੀ ਮੀਂਹ ਤੋਂ ਬਾਅਦ ਮੈਨੂੰ ਲੱਗਦਾ ਸੂਰਜ ਦੇਵਤਾ ਹੀ ਨਿਕਲ ਹੀ ਆਏ, ਲੱਗਦਾ ਤਾਂ ਹੈ ਜਿਵੇਂ ਸਿਰ ਜਾ ਕੱਢਿਆ ਹੁੰਦਾ ਉਸੇ। ਲਓ ਵੀ ਆਪਾਂ ਪਹੁੰਚ ਗਏ ਸੀ ਸਾਈਡ ਤੇ ਜਿੱਥੇ ਘਰ ਪੈ ਰਿਹਾ। ਤੇ ਬਾਕੀ ਦੋਸਤੋ ਜੇ ਕਿਸੇ ਨੂੰ ਬੀਜ ਚਾਹੀਦਾ ਨਾ ਕਿਸੇ ਬੂਟੇ ਦਾ, ਮੈਨੂੰ ਮੈਸੇਜ ਕਰ ਦਿਓ, ਸਕਰੀਨਸ਼ਾਟ ਭੇਜ ਦਿਓ, ਮੈਂ ਲਿਆ ਦੂੰਗਾ। ਇੱਥੇ ਵਾਧੂ ਹੈ ਬੀਜ ਵੀ ਨਾਲ ਹੀ ਆ, ਵਾਧੂ ਹਰੇਕ ਦੇ ਲੱਗੇ ਹੋਏ ਆ। ਆ ਵਿਆਹ ਤਾਂ ਇੱਥੇ ਆਮ ਹੀ ਆ ਭੇੜੇ ਜੇ, ਜਿਹਦਾ ਚੂਰਨ ਬਣਦਾ ਤ੍ਰਿਫਲਾ। ਉਹ ਜਿਹੜੇ ਤੁਹਾਨੂੰ ਦਿਖਾਏ ਸੀ ਲੀਲੇ ਜਿਹੇ ਫੁੱਲ, ਜੇ ਉਹਦਾ ਚਾਹੀਦਾ, ਕਾਸੇ ਚੀਜ਼ ਦਾ ਚਾਹੀਦਾ ਮੈਨੂੰ ਦੱਸ ਦਿਓ, ਵੀ ਮੈਂ ਪਿੰਡ ਲਿਆਉਂਗਾ। ਤੇ ਬਾਕੀ ਮੀਂਹ ਫਿਰ ਹੋ ਗਿਆ ਸਟਾਰਟ। ਆਵੇ ਆਉਂਦੀਆਂ ਕਣੀਆਂ। ਤੇ ਬਾਕੀ ਗਿੱਲ ਸਾਹਿਬ ਆਏ ਸੀ ਪਿੰਡੋਂ, ਗਿੱਲ ਸਾਹਿਬ ਨਾਲ ਮਿਲਾਉਣੇ ਤੁਹਾਨੂੰ। ਹੋਰ ਗਿੱਲ ਸਾਹਿਬ ਠੀਕ ਹੋ?
ਉਹ ਉਧਰ ਲਾਈ ਆ ਭਾਈ, ਵਧੀਆ ਜੀ, ਓਕੇ ਰਿਪੋਰਟਾਂ।
ਚੜ੍ਹਦੀ ਕਲਾ?
ਬਿਲਕੁਲ ਜੀ।
ਬੜੀਆਂ ਮੁੰਦਰਾਂ ਪਾਈਆਂ ਗਿੱਲਾ।
ਮੁੰਦਰਾਂ ਦਾ ਹੀ ਹੁਣ ਬਸ।
ਅੱਛਾ, ਰਾਂਝਾ ਬੰਦਾ ਇਹ ਪੂਰਾ। ਸਮਾਈਲ ਵੇਖੋ ਗਿੱਲ ਦੀ, ਐ ਗਿੱਲ ਦੀ ਸਮਾਈਲ, ਸ਼ਰਮਾ ਗਿਆ। ਆ ਵਿਚਾਰੇ ਕੋਈ ਮੈਨੂੰ ਲੱਗਦਾ ਮੱਝਾਂ ਚਰਾ ਕੇ ਲੈ ਕੇ ਆਏ ਆ। ਬਸ ਇੱਥੇ ਵੀ ਰੋਡ ਬਣ ਜਾਣੀ ਹੈ। ਕਿਆ ਫਿਲਮੀ ਸੀਨ ਹੈ, ਫਿਲਮਾਂ 'ਚ ਤਾਂ ਦਿਖਾਉਂਦੇ ਹੁੰਦੇ ਐਂ ਜਾਣਾ। ਗਿੱਲ ਕਹਿੰਦਾ ਮੇਰੀ ਜ਼ਿੰਦਗੀ 'ਚ ਦੁੱਖ ਬਹੁਤ ਹੈ। ਗਿੱਲ ਨੂੰ ਦੁੱਖ ਹੈਗਾ ਪਿਆਰ ਦਾ, ਹਨਾ ਗਿੱਲਾ?
ਹੈਗਾ ਭਾਈ।
ਪਿਆਰ ਦਾ ਹੀ ਹੈ, ਹੋਰ ਤਾਂ ਹੈ ਨਹੀਂ ਕੋਈ।
ਨਾ ਨਾ, ਹੋਰ ਤਾਂ ਰੱਬ ਦੀ ਕਿਰਪਾ ਬਸ।
ਚੱਲ ਕੋਈ ਨਹੀਂ, ਖੁਸ਼ ਰਿਹਾ ਕਰ।
ਮੈਂ ਤਾਂ ਖੋਲਿਆ ਬਸ ਸ਼ਾਮ ਨੂੰ ਪਊਆ ਲਾ ਲਈਦਾ ਵਾ, ਖੁੱਲ ਲਈਦਾ।
ਅੱਛਾ ਚੱਲ ਵਧੀਆ,
ਹੋ ਸਵੇਰ ਦਾ ਦੁੱਖ ਕਿੱਥੇ, ਸਵੇਰ ਦਾ ਪਤਾ ਹੀ ਨਹੀਂ ਹੁੰਦਾ ਕਿੱਥੇ ਪਏ ਆ।
ਸਹੀ ਗੱਲ ਹੈ। ਚੱਲ ਕੋਈ ਨਹੀਂ। ਉਹ ਗਾਣਾ ਨਹੀਂ ਪਿਆ ਸੀਗਾ, ਠੇਕਿਆਂ 'ਚ ਪਈ ਜਿਹੜੀ ਬੋਤਲਾਂ 'ਚ ਬੰਦ, ਫਿਰ ਉਹੀ ਟੁੱਟੇ ਦਿਲਾਂ ਨੂੰ ਸਹਾਰਾ ਦਿੰਦੀ ਹੈ।
ਹੈਂ? ਹਾਂ, ਉਹ ਲੱਗਦਾ ਪਾ ਮੇਰੇ ਲਈ ਬਣਿਆ ਉਹ।
ਗਿੱਲ ਦਾ ਤਾਂ ਬਈ ਵਾਹਵਾ ਦਿਲ ਟੁੱਟਿਆ ਲੱਗਦਾ, ਸਦਮਾ ਹੈ ਗਹਿਰਾ।
ਹੋਰ ਮੈਂ ਤੇ ਥੈਲੀ ਚ ਪਾ ਕੇ ਲਿਆਇਆ ਉੱਥੋਂ।
ਅੱਛਾ। ਲੈ ਵੀ ਟ੍ਰੇਨ ਨੇ ਹੀ ਮਾਰਤੀ ਕੂਕ। ਗਿੱਲ ਕਹਿੰਦਾ ਵੀ ਮੈਂ ਇਹਨੂੰ ਪੁੱਛਿਆ, ਮੈਂ ਤੇਰਾ ਤਾਂ ਨੀ ਦਿਲ ਟੁੱਟਿਆ? ਹਰ ਜਾ ਲੰਘ ਜਾਣ ਦੇ ਇੱਕ ਮਿੰਟ। ਹੁਣ ਗਿੱਲ ਆਪ ਹੀ ਜਵਾਬ ਦੇਊਗਾ। ਗਿੱਲ ਨੂੰ ਪੁੱਛਦੇ ਆਪਾਂ ਇੱਕ ਮਿੰਟ, ਲੰਘ ਜਾਣ ਦੇ, ਲੰਘਣ ਵਾਲੀ ਹੈ, ਹੈ ਤਾਂ ਛੋਟੀ ਜਿਹੀ, ਲੰਘ ਗਈ। ਮੈਂ ਗਿੱਲ ਨੂੰ ਪੁੱਛਿਆ, ਮੈਂ ਕਿਹਾ ਵੀ ਇਹਦਾ ਤੈਨੂੰ ਦਿਲ ਟੁੱਟਿਆ ਕਿਉਂ ਗਿੱਲਾ, ਦੱਸ ਫਿਰ।
ਸਹੀ ਹੈ ਜੀ, ਇਹਦੇ ਹੱਥ ਟੁੱਟੇ ਸੀ, ਇਹ ਐਕਸੀਡੈਂਟ ਹੋਇਆ ਨਾ, ਤੁਹਾਨੂੰ ਦੱਸਿਆ ਮੈਂ।
ਅੱਛਾ, ਗਿੱਲ ਕਹਿੰਦਾ ਵੀ ਇਹਦੇ ਹੱਥ ਟੁੱਟੇ ਸੀ, ਦਿਲ ਤਾਂ ਨਹੀਂ ਟੁੱਟਿਆ।
ਇਹ ਹੱਥ ਉੱਡ ਤੇ ਹੋਰ।
ਸੱਟ ਤਾਂ ਨਹੀਂ ਵੱਜੀ ਵਾਲੀ?
ਨਾ ਨਾ ਜੀ, ਫਿਰ ਹਾਂ, ਛਿੱਲਿਆ ਗਾ ਇਹ ਆਲੂ ਵਾਂਗੂ ਕਰ।
ਪਵਾ ਦੇ ਫਿਰ ਖੇੜਾ। ਚੱਲ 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 ਚੱਲ।